ਤੇ ਪਹਿਲੇ ਸਾਲ ਖੇਤੀ ਕਰਨ ਲੱਗਾ ਤੇ ਮੇਰੀਆਂ ਵੀਡੀਓ ਪਾਤੀਆਂ ਚੋਰੀ ਬਣਾ ਕੇ, ਸੜਕ ਤੇ ਮੇਰਾ ਵਾਹਣ ਆ। ਆਂਦੇ ਆ ਕਿ ਲੋਕ ਤਾਂ ਧੁੱਪੇ ਕਰਦੇ ਆ ਤੇ ਇਹ ਹੁਣ ਛਾਵੇਂ ਕਰੂ ਖੇਤੀ।
ਤੇ ਫਿਰ ਯਾਰ ਆਪਾਂ ਐਵੇਂ ਪੈਸੇ ਵਟਾਈ ਜਾਂਦੇ ਆ ਦੁਕਾਨਾਂ ਵਾਲਿਆਂ ਨੂੰ।
ਬਾਈ ਜੀ ਬਿਲਕੁਲ ਸੱਚੀ ਆ ਤੁਸੀਂ। ਇੱਕ ਤਾਂ ਇਹ ਬੀਜ ਵਾਲਿਆਂ ਦਾ ਬਣਿਆ ਵਾ, ਦੂਜਾ ਕੀ ਕਹਿ ਸਕਦੇ ਆਪਾਂ ਨੂੰ, ਬਿਜ਼ਨਸ ਬਣਿਆ ਵਾ।
ਬਿਜ਼ਨਸ
ਇੱਕ ਰੇਹ ਤੇ ਸਪਰੇਅ ਵਾਲਿਆਂ ਦਾ ਬਿਜ਼ਨਸ ਬਣਾਇਆ, ਪੈਸੇ ਕਮਾਈ ਜਾਂਦੇ ਆ। ਜ਼ਿਮੀਂਦਾਰ ਇੱਕ ਭੋਲਾ, ਇਹਨੂੰ ਆਪਾਂ ਕਮਲਾ ਵੀ ਨਹੀਂ ਕਹਿ ਸਕਦੇ ਤੇ ਸਿਆਣੇ ਇਹ ਭੋਲੇ ਆ, ਮਗਰ ਲੱਗ ਜਾਂਦੇ ਆ। ਅੱਜ ਤੋਂ 3 ਸਾਲ ਪਹਿਲਾਂ ਮੈਂ ਖੇਤੀ ਕੀਤੀ ਚਾਲੂ, ਤੇ ਮੇਰੀ ਫੈਮਿਲੀ ਸਾਰੀ ਬਾਹਰ ਆ ਤੇ ਫਾਦਰ ਸਾਹਿਬ ਨਾਲ ਗੱਲ ਹੋਈ ਦੂਜੇ ਨਾਲ, ਮੈਨੂੰ ਆਂਦੇ ਵੀ ਖੇਤੀ ਕਰਨ ਲੱਗਾ ਤੇ ਆਪਦੇ ਜੋਗੀ ਆਪਾਂ ਬਿਨਾਂ ਰੇਹਾਂ ਸਪਰੇਆਂ ਤੋਂ ਕਰਨੀ ਆ।
ਠੀਕ ਆ।
ਅਸੀਂ ਪਿੰਡ ਚੋਂ ਰੂੜੀ ਪੁੱਛੀ, ਰੂੜੀ ਅੱਜ ਕੱਲ੍ਹ ਪਸ਼ੂ ਹੈ ਨਹੀਂ ਆ, ਸਾਡੇ ਆਪ ਦੇ ਖੁਦ ਦੇ ਹੈ ਨਹੀਂ ਤੇ ਹੋਰਾਂ ਨੂੰ ਤਾਂ ਆਪਾਂ ਕੀ ਕਹਿ ਸਕਦੇ ਆ। ਸਾਨੂੰ ਰੂੜੀ ਨਹੀਂ ਮਿਲੀ ਬਾਈ ਜੀ, ਤੇ ਰੂੜੀ ਨਹੀਂ ਮਿਲੀ ਤੇ ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਬਾਇਓ ਖਾਦ ਆਉਂਦੀ ਆ ਲੁਧਿਆਣੇ ਤੋਂ।
ਬਿਲਕੁਲ ਬਾਈ, ਠੀਕ ਆ।
ਫਿਰ ਅਸੀਂ ਉੱਥੋਂ ਲੁਧਿਆਣੇ ਬਾਇਓ ਖਾਦ ਮੰਗਾ ਕੇ ਪਾਈ ਤੇ ਸਾਨੂੰ ਰਿਜ਼ਲਟ ਵਧੀਆ ਲੱਗਾ। ਅਸੀਂ ਪਹਿਲੇ ਝੋਨੇ 'ਚ ਰੇਹ ਪਾ ਬੈਠੇ ਸੀ, ਕਣਕ 'ਚ ਪਾਈ ਨਾ। ਅਸੀਂ ਕਿਹਾ ਬਿਨਾਂ ਰੇਹ ਤੋਂ ਅਸੀਂ ਕੀਤੀ ਹੈ ਕਣਕ। ਉਹ ਆਂਦੇ ਵੀ ਲਗਾਤਾਰ ਛੱਡੋ ਜੇ ਤੁਸੀਂ ਕਰਨੀ ਆ ਤਾਂ।
ਅੱਛਾ,
ਉਦੋਂ ਮਗਰੋਂ ਅਸੀਂ ਸਮਝ ਲਓ ਵੀ 5-6 ਫਸਲਾਂ ਚੱਕ ਲਈਆਂ, ਅਸੀਂ ਬਿਲਕੁਲ ਰੇਹ ਨਹੀਂ ਪਾਈ। ਉਹ ਡੂਢ ਦੋ ਕਿੱਲੇ ਆ ਸਾਡੇ ਛੱਡੇ ਵੀ, ਨਾ ਅਸੀਂ ਉਹਦੇ 'ਚ ਕੋਈ ਸਪਰੇਅ ਕੀਤੀ ਆ।
ਠੀਕ ਆ।
ਸਪਰੇਅ ਵੀ ਕਰਦੇ ਆ ਥੱਲਿਓਂ, ਉਹ ਦੂਜੀ ਕਰਦੇ ਆ ਵੀ ਜ਼ਹਿਰ ਵਾਲੀ ਨਹੀਂ ਕਰਦੇ, ਮਿੱਟੀ ਪਾ ਕੇ, ਖੱਟੀ ਲੱਸੀ ਪਾ ਕੇ, ਉਹ ਜਿਹਾ ਸਮਾਨ ਪਾ ਕੇ ਸਪਰੇਅ ਕਰਦੇ ਆ।
ਅੱਛਾ।
ਤੇ ਬਾਕੀ ਅਸੀਂ ਵੀ ਹੁਣ ਛੋਲੇ ਹੋ ਗਏ, ਕਾਲੇ ਛੋਲੇ, ਕਾਬਲੀ ਛੋਲੇ, ਮਸਰ, ਤੇ ਹੁਣ ਮੂੰਗੀ ਬੀਜੀ ਵੀ ਆ, ਸਰੋਂ ਹੋ ਗਈ, ਕਣਕ ਹੋ ਗਈ, ਹਲਦੀ ਹੋ ਗਈ, ਮਿਰਚ ਹੋ ਗਈ ਤੇ ਲਸਣ ਹੋ ਗਿਆ। ਇਹੋ ਜਿਹੀਆਂ ਚੀਜ਼ਾਂ ਸਾਡੇ ਬਿਨਾਂ ਰੇਹ ਸਪਰੇਅ ਤੋਂ ਆਪਦੀਆਂ ਘਰ ਦੀਆਂ ਹੋਈਆਂ ਹੋਈਆਂ।
ਹੁਣ ਖੜੀਆਂ ਪਈਆਂ ਆਪਣੇ ਕਿਹੜੀ ਕਿਹੜੀ?
ਹਾਂ, ਨਹੀਂ ਉਹ ਪੱਟ ਲਈਆਂ, ਹਲਦੀ ਪੱਟ ਕੇ ਦੁਬਾਰਾ ਲਾਤੀ, ਖੜੀ ਆ ਮੂੰਗੀ, ਖੜੀ ਆ ਖੇਤ, ਬਾਕੀ ਸਾਰੀਆਂ ਫਸਲਾਂ ਅਸੀਂ ਪੱਟ ਲਈਆਂ।
ਠੀਕ ਆ।
ਘੰਟੇ
ਤੇ ਬਾਈ ਕੋਈ ਦਿੱਕਤ ਤਾਂ ਨਹੀਂ ਹੁੰਦੀ ਆਪਣੇ ਯਾਰ Organic ਖੇਤੀ ਕਰਨ ਦੇ ਵਿੱਚ?
ਨਾ ਕੋਈ ਦਿੱਕਤ ਨਹੀਂ ਆਈ ਸਾਨੂੰ। ਪਹਿਲੇ ਸਾਲ ਜ਼ਰੂਰ ਫਸਲ ਘਟਦੀ ਆਈ, ਜਦੋਂ ਆਪਾਂ ਵੀ ਖਾਦ ਬਰਾਬਰ ਪੂਰੀ ਮਾਤਰਾ 'ਚ ਆਪਾਂ ਪਾਉਣੇ ਆ। ਹੁਣ ਅਸੀਂ ਲੁਧਿਆਣਿਓਂ ਮੰਗਾ ਕੇ ਪਾਏ, ਅਸੀਂ ਇੱਥੇ ਡੰਪ ਖੋਲਿਆ ਆਪਦਾ।
ਠੀਕ ਆ।
ਅਸੀਂ ਇਕੱਠੀ ਉੱਥੇ ਮੇਰੇ ਨਾਲ ਇੱਕ ਮੇਰੇ ਪਿੰਡ ਦਾ ਮੁੰਡਾ ਹੋਰ ਆ, ਉਹਨੇ 20 ਕਿੱਲੇ ਪਿਛਲੇ ਸਾਲ ਨਹੀਂ ਪਾਈ ਸੀ ਰੇਹ। ਹੁਣ ਉਹ ਆਂਦਾ ਮੈਂ ਵੀ 5 ਕਿੱਲੇ ਬਿਨਾਂ ਰੇਹ ਸਪਰੇਅ ਤੋਂ ਰੱਖਣੇ ਆ। ਅਸੀਂ ਦੋਵਾਂ ਨੇ ਰਲ ਕੇ ਉੱਥੇ ਡੰਪ 'ਚ ਅਸੀਂ 25,000 ਲੀਟਰ ਪਵਾਈ ਆ ਬਾਇਓ ਖਾਦ, ਤੇ ਬਾਕੀ ਚਾਰ ਟਰਾਲੇ ਅਸੀਂ ਸੁੱਕੀ ਰੂੜੀ ਦੇ ਸਟਾਲੇ ਉੱਥੇ, ਉਹ ਸਾਹਮਣੇ ਪਈ ਆ।
ਅੱਛਾ। ਅੱਛਾ, ਉਹ ਵੀ ਵਿਖਾਉਂਦੇ ਆ ਬਾਈ ਦਰਸ਼ਕਾਂ ਨੂੰ ਬਾਕੀ।
ਬਾਕੀ ਹਾਂਜੀ ਹਾਂਜੀ, ਤੇ ਬਾਕੀ ਅੱਜ ਲੁਧਿਆਣੇ ਉਹ ਮੁੰਡਾ ਘੱਲਿਆ ਉਹਨਾਂ ਨੇ, ਅਸੀਂ ਵਾਹਣ 'ਚ ਪਾਉਣੀ ਆ, ਟੈਂਕੀ ਆ ਚੁੱਕੀ ਆ, ਟੈਂਕੀ ਪਾ ਕੇ ਤੇ ਉਹ ਬਾਇਓ ਖਾਦ ਕੱਢ ਕੇ ਇੱਥੇ ਪਾਉਣੀ ਆ, ਕਿਉਂਕਿ ਅਸੀਂ ਇਹਨਾਂ ਨੇ ਪਹਿਲਾਂ ਪਾ ਕੇ ਜਾਂਦੇ ਆ ਆਪਦੇ ਟੋਏ 'ਚੋਂ, ਅੱਜ ਅਸੀਂ ਪਹਿਲੀ ਵਾਰ ਕੱਢਣੀ ਆ। ਹੁਣ ਜਿੰਨੀ ਲੋੜ ਆ ਸਾਨੂੰ ਅਸੀਂ ਉਨੀ ਕੱਢ ਕੇ ਪਾ ਲੈਂਦੇ ਹਾਂ। ਪਹਿਲਾਂ ਸਾਨੂੰ ਲੁਧਿਆਣੇ ਮੰਗਾਉਣੀ ਪੈਂਦੀ ਸੀ, ਹਾਂ ਉੱਥੋਂ ਮੰਗਾ ਕੇ ਇਕੱਠੀ ਸਟੋਰ ਕਰ ਲਈ ਇੱਥੇ ਅਸੀਂ।
ਅੱਛਾ, ਹੁਣ ਆਪਦੀ ਤਿਆਰ ਹੋ ਗਈ ਜਾਨੀ ਹਨਾ। ਇੱਥੇ ਕਿੰਨੀ ਕੁ ਸਟੋਰ ਹੋਊਗੀ, ਕਿੰਨੇ ਕਿੱਲਿਆਂ ਦੀ ਸਟੋਰ?
ਇੱਥੇ ਸਾਡੇ ਕੋਲੇ ਇਸ ਟਾਈਮ 25-30 ਕਿੱਲਿਆਂ ਦੀ ਸਟੋਰ ਪਈ ਆ।
ਅੱਛਾ,
ਜਿੱਦੇ ਉਹ ਮੁੱਕ ਗਈ ਅਸੀਂ ਫੇਰ ਮੰਗਾ ਲਾਂਗੇ ਇਹਨਾਂ ਤੋਂ।
ਤੇ ਜੇ ਬਾਈ ਮੇਰੇ ਵਰਗੇ ਨੂੰ ਜੇ ਕਿੱਲਾ 2 ਕਿੱਲੇ ਅਗਲਾ ਟਰਾਇਲ ਲਾਉਣੇ ਚਾਹੁੰਦਾ, ਜੇ ਮੇਰੇ ਵਰਗੇ ਨੂੰ ਖਾਦ ਚਾਹੀਦੀ ਹੋਵੇ, ਕੋਈ ਚੱਕਰ ਨਹੀਂ।
ਹਾਂ ਇੱਥੋਂ ਦੇ ਦਿਆਂਗੇ ਅਸੀਂ, ਕੋਈ ਚੱਕਰ ਨਹੀਂ, ਅਸੀਂ ਦੇ ਦਿਆਂਗੇ ਇੱਥੋਂ,
ਲੈ ਬਈ ਮਿੱਤਰੋ, ਕੁਹਾਰ ਵਾਲੇ ਹਨਾ ਖੜੇ ਆ ਆਪਾਂ, ਤੇ ਬਾਈ ਕੋਲੇ ਬਾਇਓ ਖਾਦ ਵੀ ਹੈਗੀ। ਕਹਿੰਦਾ ਬਾਈ ਜੇ ਕਿਸੇ ਨੇ ਕਿੱਲਾ 2 ਕਿੱਲੇ ਅਗਲੇ ਨੇ ਤਜਰਬਾ ਕਰਕੇ ਵੇਖਣਾ ਤਾਂ ਨੌਲੇਜ ਵੀ ਬਾਈ ਨਾਲ ਨਾਲ ਦੇ ਦਿਓਗੇ ਵੀ ਕੀ ਕੁਛ ਹੁਣ ਸਾਰੀ ਹਨਾ।
ਦੇ ਦਿਆਂਗੇ। ਦੂਜੀ ਗੱਲ ਇਹ ਆ, ਕੰਟੈਕਟ ਕਰ ਲੈਣ, ਅਸੀਂ ਨੰਬਰ ਨੋਟ ਕਰਾ ਦਿਆਂ, ਤੁਸੀਂ ਵਿੱਚ ਕਰ ਦਿਓ ਮੈਂਸ਼ਨ। ਤੇ ਆਹ ਮੁੰਡਾ ਬਾਇਓ ਖਾਦ ਵਾਲਾ ਪਵਾਉਣ ਆਇਆ ਵਾ।
ਠੀਕ ਆ।
ਇਹ ਟ੍ਰਾਇਲ ਲਵਾ ਜਾਂਦੇ ਆ ਸਾਰੇ ਵਾਹਨ ਚ ਜਿੰਨੇ ਚ ਚਾਹੀਦੀ ਹੈ, ਜੇ ਕਿਸੇ ਨੇ ਪਾਉਣੀ ਟ੍ਰਾਇਲ ਇਹ ਲਵਾ ਕੇ ਜਾਂਦੇ ਆ।
ਕੀ ਵਾਲਾ।
ਉਦੋਂ ਮਗਰੋਂ ਰਿਜ਼ਲਟ ਮਿਲਦਾ, ਅਗਲਾ 5 ਕਿੱਲਿਆਂ ਚ ਪਵਾਲੇ ਭਾਵੇਂ 10 ਕਿੱਲਿਆਂ ਚ ਪਵਾਲੇ, ਉਹ ਅਗਲੇ ਤੇ ਰਹਿ ਜਾਂਦਾ।
ਅੱਛਾ। ਹੁਣ ਜਾਣੀ ਬਾਈ ਜਿਹੜੇ ਝਾੜ ਹੁੰਦਾ ਆਪਣਾ ਜਿੰਨਾ ਵੀ ਹਨਾ, ਉਹ ਹੁਣ ਜਿੰਨੀ ਆਪਾਂ ਦੂਜੀ ਖਾਦ ਪਾਉਂਦੇ ਆ ਉਹਦੇ ਬਰਾਬਰ ਆ ਜਾਂਦਾ।
ਹਾਂਜੀ ਹਾਂਜੀ, ਉਹਦੇ ਬਰਾਬਰ ਆਉਂਦਾ ਜੀ। 2 ਸਾਲ ਜ਼ਰੂਰ ਘਟਦਾ। ਜਦੋਂ ਆਪਾਂ ਮਿਹਨਤ ਹੁਣ 2 ਕਿੱਲੇ ਜਮਾਂ ਬੰਦ ਕੀਤੀ ਆ ਉਹਦੀ ਰੇਹ ਸਪਰੇ, ਹੁਣ ਤੀਜੇ ਸਾਲ ਮੇਰੀ ਕਣਕ ਦੂਜੀ ਕਣਕ ਦੇ ਬਰਾਬਰ ਝੜੀ ਆ।
ਅੱਛਾ ਅੱਛਾ, ਤੇ ਫਿਰ ਯਾਰ ਆਪਾਂ ਐਵੇਂ ਪੈਸੇ ਵਟਾਈ ਜਾਂਦੇ ਆ ਦੁਕਾਨਾਂ ਵਾਲਿਆਂ ਨੂੰ,
ਬਾਈ ਜੀ ਬਿਲਕੁਲ ਸੱਚੀ ਆ ਤੁਸੀਂ। ਇੱਕ ਤਾਂ ਇਹ ਬੀਜ ਵਾਲਿਆਂ ਦਾ ਬਣਿਆ ਵਾ, ਦੂਜਾ ਕੀ ਕਹਿ ਸਕਦੇ ਆਪਾਂ ਨੂੰ ਬਿਜ਼ਨਸ ਬਣਿਆ ਵਾ।
ਬਿਜ਼ਨਸ।
ਇੱਕ ਰੇਹ ਤੇ ਸਪਰੇਅ ਵਾਲਿਆਂ ਦਾ ਬਿਜ਼ਨਸ ਬਣਾਇਆ, ਪੈਸੇ ਕਮਾਈ ਜਾਂਦੇ ਆ। ਜ਼ਿਮੀਂਦਾਰ ਇੱਕ ਭੋਲਾ, ਇਹਨੂੰ ਆਪਾਂ ਕਮਲਾ ਵੀ ਨਹੀਂ ਕਹਿ ਸਕਦੇ ਤੇ ਸਿਆਣੇ, ਇਹ ਭੋਲੇ ਆ, ਮਗਰ ਲੱਗ ਜਾਂਦੇ ਆ।
ਹੂੰ
ਜਦੋਂ ਕਹਿਤਾ ਵੀ ਆਹ ਹੋਈ ਆ, ਚਾ ਪਾ ਦਿਓ ਰੇਹ, ਪਾ ਦਿਓ ਸਪਰੇਅ, ਆਹ ਕਰ ਦਿਓ, ਦੁਕਾਨਾਂ ਵਾਲਿਆਂ ਦਾ ਬਿਜ਼ਨਸ ਬਣਿਆ ਵਾ, ਉਹਨਾਂ ਨੇ ਪਾਈ ਜਾਣਾ।
ਹੂੰ ਹਾਂ।
ਅਸੀਂ 2 ਸਾਲ ਸਾਡੀ ਫਸਲ ਜ਼ਰੂਰ ਘਟੀ ਆ, ਪਰ ਐਤਕੀ ਕਣਕ ਅਸੀਂ ਬਰਾਬਰ ਕੱਢੀ ਆ ਦੂਜੀ ਵਾਹਨ ਦੇ।
ਅੱਛਾ ਬਈ।
ਮੇਰੇ ਆਪਦੇ ਇੱਕ ਪਾਸੇ ਰੇਹ ਵਾਲੀ ਸੀ, ਇੱਕ ਪਾਸੇ ਬਿਨਾਂ ਰੇਹ ਤੋਂ ਸੀ।
ਹੂੰ
2 ਸਾਲ ਜ਼ਰੂਰ ਸਾਡੀ ਫਸਲ ਘਟੀ ਹੈ, ਐਤਕੀ ਅਸੀਂ ਬਰਾਬਰ ਕੱਢੀਏ, ਬਰਾਬਰ ਆ ਗਈ।
ਹੂੰ
ਤੀਜੇ ਸਾਲ 'ਚ ਜਾ ਕੇ ਬਰਾਬਰ ਹੋ ਜਾਂਦਾ ਝਾੜ। ਜੇ ਹੁਣ ਆਪਾਂ 10 ਕਿੱਲੇ ਇਕੱਠੇ ਲਾਗੇ, 10 ਕਿੱਲੇ ਇਕੱਠੇ ਛੱਡ ਦਈਏ, 10 ਕਿੱਲਿਆਂ ਦਾ ਲਾਸ ਤਾਂ ਆਪਾਂ ਨੂੰ ਲੱਗਣਾ ਹੀ ਹੈ।
ਹੂੰ ਨਾਲੇ ਸਹੀ ਗੱਲ ਆ ਬਾਈ।
ਅਸੀਂ ਕਿੱਲਾ 2-2 ਕਿੱਲੇ ਕਰਕੇ ਵਧਾ ਰਹੇ ਹਾਂ ਗਾਂਹ ਨੂੰ। ਹੁਣ ਮੇਰੇ 3 ਸਾਲ ਹੋ ਗਏ, ਐਤਕੀ ਮੇਰੀ ਪੂਰੀ ਮਾਤਰਾ 'ਚ ਝੜੀ ਆ ਕਣਕ।
ਹੂੰ
ਹੁਣ ਮੈਂ ਕਿੱਲਾ ਹੁਣ ਫੇਰ ਛੱਡ ਰਿਹਾ ਪਰਲੇ ਪਾਸੇ, ਕਿੱਲਾ ਕਿੱਲਾ ਕਰਕੇ, ਤੇ ਉਹ ਸਾਰਾ 10 ਕਿੱਲੇ ਦੇ 10 ਕਿੱਲੇ ਮੈਂ ਆਰਗੈਨਿਕ ਕਰਨੇ ਆ।
ਠੀਕ ਆ। ਇਹਦੇ ਦੋ ਫਾਇਦੇ ਹੋ ਗਏ ਬਾਈ, ਇੱਕ ਤਾਂ ਖਰਚਾ ਘਟ ਗਿਆ ਤੇ ਇੱਕ ਆਪਾਂ ਜਿਹੜੀ ਯਾਰ ਘਰੇ ਖਾਂਦੇ ਰੇਹ ਸਪਰੇਅ ਵਾਲੀ ਕਰ ਉਹ ਨਹੀਂ ਖਾਂਦੇ ਪਏ, ਬਿਮਾਰੀਆਂ ਨਹੀਂ ਖਾਂਦੇ।
ਹਾਂਜੀ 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 ਹਾਂਜੀ, ਫਾਇਦੇ ਹੁੰਦੇ ਆ ਜੀ।
ਕਿੰਨੇ ਫਾਇਦੇ ਹੋ ਗਏ ਬਾਈ ਯਾਰ ਹਨਾ।
ਐਤਕੀ ਮੈਨੂੰ ਬਹੁਤ ਫੋਨ ਆਏ ਲੋਕਾਂ ਦੇ ਵੀ ਸਾਨੂੰ ਕਣਕ ਦੇ ਦਿਓ, ਕਣਕ ਦੇ ਦਿਓ।
ਹੂੰ ਹੂੰ
ਅਸੀਂ ਹੱਥ ਬੰਨੇ ਆ ਵੀ ਐਤਕੀ ਸਾਡੇ ਕੋਲੇ ਹੈ ਨਹੀਂ, ਗਾਂਹ ਨੂੰ ਸਾਨੂੰ ਨੋਟ ਕਰਾ ਦਿਓ, ਗਾਂਹ ਨੂੰ ਅਸੀਂ ਤੁਹਾਨੂੰ ਦੇ ਦਿਆਂਗੇ।
ਠੀਕ ਆ ਬਾਈ।
ਇੱਕ ਦੋ ਘਰ ਲੈ ਕੇ ਵੀ ਗਏ ਆ। ਹਰਜਿੰਦਰ ਸਿੰਘ ਸਬ ਇੰਸਪੈਕਟਰ ਆ, ਜੇਲ੍ਹ 'ਚ ਡਿਊਟੀ ਉਹਦੀ, ਉਹ ਸਾਡੇ ਤੋਂ 5 ਕੁਇੰਟਲ ਕਣਕ ਧੱਕੇ ਨਾਲ ਲੈ ਕੇ ਗਿਆ ਵੀ ਮੈਨੂੰ ਮਿਹਨਤ ਦਿਓ, ਉਹਨੂੰ ਅਸੀਂ ਦਿੱਤੀ ਆ।
ਹੂੰ ਠੀਕ ਆ ਬਾਈ। ਅੱਛਾ।
ਇਹ ਤੋਂ ਘਰੋਂ ਆ ਕੇ ਲੈ ਕੇ ਗਿਆ ਸਾਤੋਂ, ਪੂਰਾ ਰੇਟ ਦੇ ਕੇ ਗਿਆ ਉਹ।
ਹੂੰ ਨਹੀਂ ਸਹੀ ਹੈ, ਨਹੀਂ ਨਹੀਂ ਠੀਕ ਆ ਬਾਈ ਗੱਲ। ਤੇ ਬਾਈ ਆ ਬਾਈ ਕਿਹੜਾ ਪਿੰਡ ਆ ਬਾਈ ਆਪਣਾ?
ਲੁਧਿਆਣਾ।
ਲੁਧਿਆਣੇ ਤੋਂ ਆਇਆ ਬਈ ਮੈਂ ਤਾਂ।
ਠੀਕ ਆ।
ਹਾਂ
ਤੇ ਇਹਦਾ ਬਾਈ ਝਾੜ ਫੁੱਲ ਘੈਂਟ ਰਹਿੰਦਾ ਜੇ ਆਪਾਂ ਕੇਰਾਂ ਪਾਉਣ ਲੱਗ, ਜਿਵੇਂ ਬਾਈ ਨੇ ਦੱਸਿਆ ਹਨਾ।
ਬਈ ਕੇਰਾਂ ਯਾਰ ਐ ਮੈਂ ਕਹਿੰਦਾ ਨੀਗਾ ਵੀ ਇੱਕ ਵਾਰੀ ਪਾਓ ਤੇ ਨਾਲ ਦੀ ਨਾਲ ਤੁਹਾਨੂੰ ਫਰਕ ਆਊਗਾ, ਵੀ 2 ਸਾਲ ਲਗਾਤਾਰ ਪਾਉਣੀ ਪੈਣੀ ਆ।
ਹੂੰ
ਆ ਬਾਈ ਦੇ ਪਹਿਲਾਂ ਅਸੀਂ ਮਿਹਨਤਾਂ ਕੱਢੀਆਂ ਸੀ ਬਾਈ ਦੀਆਂ ਵੀ ਪਾਓ, ਫਿਰ ਹੁਣ ਬਾਈ ਨੇ ਸਾਨੂੰ ਕਿਹਾ ਵੀ ਦੁਬਾਰਾ ਪਾ ਕੇ ਜਾਓ, ਇਹਨੂੰ ਜੇ ਫਾਇਦਾ ਹੋਇਆ ਤਾਂ ਹੀ ਪਾ ਕੇ ਗਿਆ ਬਾਈ।
ਠੀਕ ਆ। ਹੂੰ ਹਾਂ ਬਿਲਕੁਲ। ਬਾਕੀ ਬਾਈ ਮੈਂ ਤਾਂ ਇੱਕ ਗੱਲ ਆ ਨਾ, ਝਾੜ ਤਾਂ ਖਾਵੇ ਖਸਮਾਂ ਨੂੰ, ਜਿੰਨੀ ਪਾਉਣੀ ਤੁਸੀਂ ਪਾਈ ਜਾਓ ਹੈਂ, ਦੂਜੀ ਕੀਟਨਾਸ਼ਕ ਦਵਾਈਆਂ, ਪਰ ਆਪਦੇ ਖਾਣ ਜੋਗੀ ਤਾਂ ਯਾਰ ਜ਼ਰੂਰ।
ਹਾਂਜੀ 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 ਹਾਂਜੀ, ਕਰਨੀ ਚਾਹੀਦੀ ਹੈ। ਬਾਕੀ ਉਹ ਬਾਬਾ ਜੀ ਖੜੇ ਆ, ਇਹਨਾਂ ਨੂੰ 45 ਸਾਲ ਹੋ ਗਏ ਖੇਤੀ ਕਰਦੇ ਆ, ਇਹਨਾਂ ਨੂੰ ਪੁੱਛ ਲਓ ਤੁਸੀਂ।
ਹਾਂਜੀ। ਅੱਛਾ, ਵਿਖਾ ਦੀ ਫੋਟੋ ਵਿਖਾ।
ਹਾਂ,
ਜਾਣੀ ਬਾਈ ਦੇ ਨਾਲ ਹੀ ਕੰਮ ਕਰਦੇ ਆ, 45 ਸਾਲ ਹੋ ਗਏ ਬਾਈ। ਮੈਂ ਨਾ ਜਿਹੜਾ ਜੱਟ ਤੇ ਬਾਈ ਹਨਾ ਰਿਸ਼ਤਾ ਹੁੰਦਾ, ਮੈਂ ਨਾ ਯਾਰ ਭਰਾ ਵਰਗਾ ਬਣ ਜਾਂਦਾ ਬਾਈ ਹਨਾ।
ਇਹ ਬਾਬੇ ਦਾ ਮੁੰਡਾ ਬਾਹਰ ਆ,
ਕੋਈ ਤੰਗੀ ਪੇਚੀ ਤੇ ਨਹੀਂ ਆਈ ਬਾਈ ਨਾਲ ਕੰਮ ਕਰਦੇ?
ਨਹੀਂ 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 ਨਹੀਂ,
ਬਾਬੇ ਦਾ ਮੁੰਡਾ ਬਾਹਰ ਆ ਅਮਰੀਕਾ।
ਅੱਛਾ, ਮੁੰਡਾ ਬਾਹਰ ਗਿਆ ਜੀ,
ਬਾਹਰ ਗਿਆ।
ਇਹੀ ਲੈ ਕੇ ਗਏ ਆ।
ਕਿਆ ਬਾਤ ਹੈ। ਇਹ ਬਾਈ ਲੈ ਕੇ ਗਏ।
ਤੇ ਬਾਈ ਤੁਹਾਡਾ ਵੀ ਆ ਸਕਦਾ ਯਾਰ ਵੀਜ਼ਾ, ਤੇ ਤੁਸੀਂ ਨਹੀਂ ਜਾਂਦੇ?
ਨਹੀਂ, ਇੱਥੇ ਵਧੀਆ ਆਪਾਂ ਨੂੰ ਸਰਦਾਰੀ ਇੱਥੇ।
ਕੀ ਗੱਲ? ਨਹੀਂ ਯਾਰ, ਅਗਲਾ ਕਹਿੰਦਾ ਅਮਰੀਕਾ ਦਾ ਵੀਜ਼ਾ ਆਇਆ ਹੋਵੇ ਤੇ ਅਗਲਾ ਕਹਿੰਦਾ ਬਾਈ ਆਪਾਂ ਤਾਂ ਜਾਂਦੇ।
ਨਹੀਂ ਨਹੀਂ ਨਹੀਂ, ਇੱਥੇ ਬਾਈ ਜੀ ਆਪਾਂ ਵਧੀਆ ਸੌਖੇ ਆ।
ਠੀਕ ਆ। ਨਹੀਂ
ਇੱਕ ਬੰਦਾ ਇੱਥੇ ਵੀ ਚਾਹੀਦਾ ਯਾਰ। ਜੇ ਮੈਂ ਵੀ ਉੱਡ ਗਿਆ ਤੇ ਜਿੰਦੇ ਲੱਗਦੇ ਆ, ਘਰ ਘਰ ਜਿੰਦੇ ਲੱਗੇ ਪਏ।
ਬਿਲਕੁਲ ਬਾਈ, ਬਿਲਕੁਲ ਹਨਾ।
ਠੀਕ ਆ, ਇੱਥੇ ਵਧੀਆ ਇੱਕ ਨੂੰ ਰਹਿਣਾ ਚਾਹੀਦਾ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਇੱਕ ਇੱਕ ਰਹੋ ਇੱਥੇ, ਰਹਿਣਾ ਚਾਹੀਦਾ।
ਇੱਕ ਇੱਕ ਤਾਂ ਰਹਿਣਾ ਚਾਹੀਦਾ। ਤੇ ਆਹ ਕਾਹ ਤੋਂ ਤਿਆਰ ਕਰਦੇ ਬਾਈ?
ਇਹ ਗੋਹਾ ਹੀ ਇਹ ਹੈ।
ਗੋਹਾ ਇਹ ਘੋਲ ਆ ਗਿਆ।
ਹਾਂ, ਇਹ ਘੋਲ ਆ ਗਿਆ।
ਠੀਕ ਆ।
ਇੰਨੀ ਰੂੜੀ ਕਾਲੀ ਆਪਾਂ 10 ਸਾਲਾਂ ਹੀ ਕਰਾਂਗੇ, ਕਾਲੀ ਟੋਇਆਂ 'ਚ ਹੁੰਦੀ ਸੀ। ਇਹ ਕਾਮਯਾਬ ਆ, ਕੱਚੀ ਰੂੜੀ ਨੁਕਸਾਨ ਕਰਦੀ ਹੈ ਫਸਲ ਦਾ।
ਅੱਛਾ, ਇਹ ਤੇ ਕਾਮਯਾਬ ਆ।
ਹਾਂ, ਇਹ ਕਾਮਯਾਬ ਆ ਕਾਲੀ ਰੂੜੀ। ਤੇ ਇਹ 5000 ਰੁਪਈਆ ਕਿੱਲਾ, ਇਹ ਆਪੇ ਕਰਕੇ ਜਾਣਾ, ਆਪਾਂ ਕੁਛ ਨਹੀਂ ਵਾਹਣ ਦੱਸਣਾ ਕੱਲਾ।
ਤੇ ਇਹ ਬਾਈ ਕੀ ਰੇਟ ਪੈਂਦੀ ਆ ਆਪਾਂ ਨੂੰ ਕਿੱਲੇ ਦੀ? ਠੀਕ ਆ।
ਤੇ ਉਹ ਪੈਂਦੀ ਹੈ 7000 ਕਿੱਲਾ। ਤੇ ਜੇ ਰੂੜੀ ਆਪਾਂ ਭਾਲ ਕੇ ਪਿੰਡ ਚੋਂ ਤੇ ਘੱਟੋ ਘੱਟ 14-15 ਹਜ਼ਾਰ ਨੂੰ ਕਿੱਲਾ ਪੈਂਦੀ ਜੇ ਆਪਾਂ ਆਪ ਅੱਗੇ ਰੂੜੀ।
ਅੱਛਾ। ਹੂੰ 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 ਠੀਕ ਆ।
ਜੇ ਆਪਾਂ ਆਪ ਅੱਗੇ ਨਾ ਰੂੜੀ 14-15 ਹਜ਼ਾਰ ਤੋਂ ਕਿੱਲਾ ਘੱਟ ਨਹੀਂ ਪੈਂਦੀ।
ਅੱਛਾ, ਇਹ ਆਪੇ ਪਾ ਜਾਣੀ ਹੈ।
ਇਹ ਆਪੇ ਪਾ ਕੇ ਜਾਣੀ ਉਹਨਾਂ ਨੇ ਸਾਰਾ ਕੁਝ।
ਠੀਕ ਹੈ।
ਆ ਹੁਣ ਅਸੀਂ ਇੱਥੇ ਇਕੱਠੀ ਸਟੋਰ ਕਰਾਈ ਆ 25-30 ਹਜ਼ਾਰ ਲੀਟਰ ਵੀ, ਜਾਣੀ ਕਿ 25-30 ਕਿੱਲਿਆਂ ਦੀ।
ਹੂੰ ਹੂੰ ਆਹਾ।
ਤੇ ਆ ਹੁਣ ਮੁੰਡਾ ਆਇਆ ਵਾ ਤੇ ਉਹ ਵੀ ਵਿਖਾ ਦਿਓ, ਟੈਂਕੀ ਲੈਣ ਗਏ ਵੇ ਆ, ਘਰੇ ਖੜੀ ਆ ਤੇ ਹੁਣ ਇਹਦੇ ਚੋਂ ਖਿੱਚ ਕੇ ਵਾਹਣ ਚ ਪਾਉਣੀ ਆ।
ਇਹ ਬਾਈ ਉਹੀ ਲੱਗਦੀ ਆ ਥੋੜੀ ਜੀ ਤੇ ਡੂੰਘੀ ਬਾਈ ਕੇ ਕਾਫੀ ਦੱਸਦੇ 7 ਫੁੱਟ ਬਾਈ ਥੱਲੇ ਆ ਇਹ, ਉਹੀ ਲੱਗਦੀ ਆ।
ਇਹ 7 ਫੁੱਟ ਆ ਥੱਲੇ।
ਹੁਣ ਵਿੱਚ ਤਾਂ ਜਾ ਕੇ ਜਿਹੜਾ ਗੱਬ ਜੀ ਹੁੰਦੀ ਆ ਡਲਾ ਮਾਰ ਕੇ ਬਾਈ ਬੜਾ ਖੁੱਬਦਾ ਇਹਨਾਂ ਦੇ 7 ਫੁੱਟ ਦੱਸੀ ਜਾਂਦੇ ਆ ਬਾਈ ਹਣੀ ਤੇ 7 ਫੁੱਟ ਡੂੰਘੀ ਆ ਮਿੱਤਰੋ। ਇੱਕ ਬਾਈ ਇੱਕ ਗੱਲ ਦੱਸ, ਆਂਢੀ ਗੁਆਂਢੀ ਨਹੀਂ ਆਲਾਂ ਦੇ ਵੀ ਇੱਕ ਬਾਈ ਅਵੱਲਾ ਹੀ ਜਾਂ ਵੱਖਰਾ ਹੀ ਚੱਲਦਾ ਸਾਰਿਆਂ ਤੋਂ?
ਮੈਨੂੰ ਤਾਂ ਬਹੁਤ ਕੁ ਆਖਿਆ ਲੋਕਾਂ ਨੇ, ਆਂਦੇ ਇਹ ਕਰੂਗਾ।
ਹਾਂ
ਜਿੱਦੇ ਮੈਂ ਹਲਦੀ ਲਾਈ ਆ ਨਾ ਛਾਵੇਂ ਤੇ ਪਹਿਲੇ ਸਾਲ ਖੇਤੀ ਕਰਨ ਲੱਗਾ ਤੇ ਮੇਰੀਆਂ ਵੀਡੀਓ ਪਾਤੀਆਂ ਚੋਰੀ ਬਣਾ ਕੇ, ਸੜਕ ਤੇ ਮੇਰਾ ਵਾਹਣ ਆ।
ਹਾਂ
ਆਂਦੇ ਆਖੇ ਲੋਕ ਤਾਂ ਧੁੱਪੇ ਕਰਦੇ ਆ ਤੇ ਇਹ ਹੁਣ ਛਾਵੇਂ ਕਰੂ ਖੇਤੀ।
ਹੂੰ
ਤੇ ਜਦੋਂ ਹਲਦੀ ਹੋ ਗਈ ਲੱਖ ਲੱਖ ਤੇ ਮੈਨੂੰ ਆ ਕੇ ਪੁੱਛਦੇ ਬਈ ਇਹ ਚੀਜ਼ ਕੀ ਲਾਈ ਆ।
ਹੂੰ ਕਿਉਂਕਿ
ਲੋਕਾਂ ਨੂੰ ਇੰਨਾ ਨਹੀਂ ਪਤਾ ਇਹ ਹਲਦੀ ਆ। ਇਹ ਆਪਾਂ ਉਲਟੀ ਚੱਲਣਾ ਇਹਨਾਂ ਦੇ।
ਇਹ ਚਲੋ ਹਾਲੇ 2 ਕਿੱਲੇ ਸੀ, ਢਾਈ ਸੀ ਆਪਦੇ ਆਪਦੇ ਲਾਉਣੇ, ਉਹ ਤੋਂ ਬਾਅਦ ਰਕਬਾ ਵੱਧ ਗਿਆ ਤੇ ਮੈਂ ਨਾ ਬਾਈ ਤੇਰੇ ਕੋਲ ਲੋਕ ਖੇਤੋਂ ਸਬਜ਼ੀ ਲੈ ਕੇ ਜਾਇਆ ਕਰਨਗੇ।
ਹਾਂ, ਐਤਕੀ ਕਣਕ ਮੌਕੇ ਮੇਰੇ ਧੁੱਕੀ ਕੱਢਤੀ ਫੋਨਾਂ ਨੇ ਵੀ ਸਾਨੂੰ ਦਿਓ ਸਾਨੂੰ ਦਿਓ, ਪਰ ਅਸੀਂ ਨਹੀਂ ਦੇ ਸਕੇ।
ਅੱਛਾ।
ਸਿਰਫ ਇੱਕ ਬੰਦੇ ਨੂੰ ਦਿੱਤੀ ਅਸੀਂ
ਹੂੰ ਹੂੰ ਤੇ ਬੀ ਬਾਈ ਤੁਸੀਂ ਆਪਦਾ ਰੱਖ ਦਿੰਦੇ?
ਵੀ ਆਪਦਾ। ਇਹ ਐਤਕੀ ਕਣਕ ਦਾ ਇਹ 2500 ਨੂੰ ਗੱਟਾ ਮੰਗਾਇਆ ਸੀ ਐਮਪੀ ਚੋਂ
ਅੱਛਾ, ਇਹ ਦੇਸੀ ਦਾ।
ਦੇਸੀ ਕਣਕ ਦਾ। ਤਾਂ ਤੇ ਇੱਥੇ 13-1300 ਦੇ ਗੱਟੇ ਮਿਲੀ ਗਏ ਆ ਜਿਹੜੇ ਦੂਜੇ ਹਾਈਬ੍ਰਿਡ ਬੀਜ ਆ।
ਹੂੰ ਹੂੰ ਤੇ ਜਿਹੜਾ ਬਈ ਆਹ ਤੁਸੀਂ 1692 ਲਾਈ ਹੈ, ਇਹਦਾ ਵੀ ਇਹ ਰੱਖਿਆ ਸੀ ਕਿ ਕਿਵੇਂ?
ਤੇ
ਇਹ ਵੀ
ਨਹੀਂ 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 ਨਹੀਂ, ਇਹ ਰੱਖੇ ਸੀ ਬੀਜ, ਅਸੀਂ ਝਾੜ ਕੇ ਰੱਖ ਲੈਨੇ ਆ ਆਪਦਾ।
ਕਈ ਰੱਖ ਦਿੰਦੇ ਯਾਰ ਸਾਰੇ ਆ ਯਾਰ, ਕਹਿੰਦੇ ਨਵਾਂ ਲਓ ਬਾਈ ਯਾਰ।
ਨਹੀਂ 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 ਨਹੀਂ, ਉਹ ਬਾਈ ਉਹ ਮਾਫੀਆ, ਬੀਜ ਮਾਫੀਆ।
ਅੱਛਾ,
ਫਿਰ ਬੀਜ ਦੁਕਾਨਾਂ ਤੋਂ ਕਿਵੇਂ ਵਿਕਣਗੇ?
ਕੋਈ ਫਰਕ ਨਹੀਂ ਪੈਂਦਾ ਝਾੜ ਦਾ?
ਕੋਈ ਫਰਕ ਨਹੀਂ ਪੈਂਦਾ।
ਇਹ ਫਿਰ ਕਈ ਕਹਿੰਦੇ 10 ਮਣ ਦਾ ਫਰਕ ਪੈ ਜਾਂਦਾ, 5 ਮਣ ਦਾ ਫਰਕ ਪੈ ਜਾਂਦਾ।
ਨਹੀਂ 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 ਨਹੀਂ, ਕੋਈ ਫਰਕ ਨਹੀਂ ਬਾਈ ਜੀ ਪੈਂਦਾ, ਡੱਕਾ ਨਹੀਂ ਫਰਕ ਪੈਂਦਾ। ਸਾਡਾ ਆਪਦਾ ਬੀਜ ਹੈ ਘਰ ਦਾ। ਤੇ ਉਹ ਜਿਹੜੀ ਕਣਕ ਆ, ਮੈਂ ਤੁਹਾਨੂੰ ਹੋਰ ਦੱਸ ਦਿਆਂ ਖੁਸ਼ਖਬਰੀ, ਗਾਂ ਨੂੰ ਮੈਂ ਕਾਲੀ ਕਣਕ ਬੀਜ ਰਿਹਾ 4 ਕਨਾਲਾਂ।
ਹੂੰ ਉਹ ਬਾਈ ਪਿਛਲੇ ਸਾਲ ਕਹਿੰਦੇ ਸੀ ਫੇਲ ਕਰਤੀ ਕਈ ਲੋਕਾਂ ਦੇ, ਕਹਿੰਦੇ ਅਸੀਂ ਲਾਈ ਸੀ ਸਾਡੀ ਵਿਕੀ ਨਹੀਂ ਕਹਿੰਦੇ ਯਾਰ।
ਕਿਹੜੇ ਆਂਦੇ ਫੇਲ ਕਰਤੀ? ਸਾਨੂੰ ਤਾਂ ਫੋਨ ਬਹੁਤ ਕਿਹਦੇ ਕੋਲੇ ਪਈ ਸਾਨੂੰ ਦੱਸਣਗੇ, ਮੇਰੇ ਨਾਲ ਕਨੈਕਟ ਕਰ ਲੈਣ ਜਿਹਦੇ ਕੋਲੇ ਪਈ ਹੈ ਕਣਕ।
ਅੱਛਾ, ਚੱਕੋਗੇ?
ਮੈਂ ਨਾ ਬੰਦੇ ਹੈਗੇ ਚੱਕਣ ਵਾਲੇ,
ਪਿਛਲੇ ਸਾਲ ਤਾਂ ਪਤਾ ਨਹੀਂ ਪਰ ਦੀ ਕਿ ਪਰਾਰ ਦੀ ਗੱਲ ਆ, ਕਾਫੀ ਜਾਣੇ ਨੇ ਕਹਿੰਦੇ ਲਾਈ ਸੀ, ਉਸ ਤੋਂ ਬਾਅਦ ਮਾਰਕੀਟ ਬਣੀ ਨੀ, ਕਹਿੰਦੇ ਸਾਡੀ ਬਾਈ ਵਿਕੀ ਨਹੀਂ।
ਨਹੀਂ ਨਹੀਂ ਨਹੀਂ, ਸਾਨੂੰ ਤਾਂ ਲੋਕਾਂ ਦੇ ਫੋਨ ਆ ਗਏ ਵੀ ਸਾਨੂੰ ਕਾਲੀ ਕਣਕ ਵੀ ਕਰਕੇ ਦੇ ਦੇ ਤਿਆਰ।
ਹਾਂ।
ਐਤਕੀ ਮੈਂ 4 ਕਨਾਲਾਂ ਬੀਜਣੀ ਹੈ।
ਕਮੈਂਟ ਆ ਜਾਣੇ ਬਾਈ ਥੱਲੇ ਕਾਲੀ ਕਣਕ ਵਾਲਿਆਂ ਦੇ।
ਮੈਂ ਨਾ ਆ ਜਾਣ, ਮੈਂ ਨੰਬਰ ਦੇ ਦੂੰ।
ਨੰਬਰ ਬੋਲ ਦੋ ਬਾਈ ਆਪਣਾ ਯਾਰ।
95179 00004।
ਠੀਕ ਆ। ਨੰਬਰ ਦੇਤਾ ਬਾਈ ਨੇ, ਕਹਿੰਦਾ ਕਾਲੀ ਕਣਕ ਜਿੱਥੇ ਵੀ ਪਈ ਹੈ, ਜਿਹੜੇ ਆਂਦੇ ਨੇ ਕਹਿੰਦੇ ਬਾਈ ਸਾਡੀ ਤਾਂ ਵਿਕੀ ਨਹੀਂ, ਪਿਛਲੇ ਸਾਲ ਖਰਾਬ ਹੋ ਗਈ, ਬਾਈ ਕਹਿੰਦਾ ਮੈਨੂੰ ਫੋਨ ਕਰ ਲਓ, ਕਹਿੰਦਾ ਮੈਂ ਬਚਾਊਂਗਾ। ਭੱਜੋ ਨਾ ਬਾਈ ਕਦੇ ਜਮਾਨ।
ਸ਼ੋਰ ਮੈਂ ਭਾਈ ਦਾ ਨਹੀਂ ਬਾਈ, ਮੈਨੂੰ ਇੰਨੇ ਕੁ ਫੋਨ ਆਏ ਆ ਲੋਕਾਂ ਦੇ।
ਹਾਂ।
ਮੈਂ 4 ਕਨਾਲਾਂ ਬੀ ਭਾਲੀ ਜਾਂਦਾ, ਮੈਂ ਬੀ ਉੱਤੋਂ ਲਿਆ ਜੀਰੇ ਕੋਲੋਂ, ਤੇ ਉਹਨੇ ਵੀ ਗਾਂ ਬੇਲੀ ਆਪਣਾ, ਉਹ ਆਂਦਾ ਤਾਂ ਤੈਨੂੰ ਫ੍ਰੀ ਦੇਣਾ ਬੀ ਮੈਂ।
ਅੱਛਾ। ਅੱਛਾ।
ਹਾਂ, ਉਹ ਆਂਦਾ ਮੇਰੇ ਕੋਲੇ ਆਂਦਾ ਘਰ ਜੋਗੀ ਰਹਿ ਗਈ ਕਣਕ, ਬਾਕੀ ਸਾਰੀ ਵਹਿ ਗਈ।
ਹਾਂ।
ਹਾਂ, ਜੀਰੇ ਮੈਂ ਤੁਹਾਨੂੰ ਨਾਲ ਲੈ ਕੇ ਘਰ ਵਿਖਾ ਲਊਂ, ਤਿੰਨਾਂ ਘਰਾਂ ਨੇ ਲਾਈ, ਖਾਣ ਜੋਗੀ ਨਹੀਂ ਰਹੀ ਕਣਕ ਉਹਨਾਂ ਕੋਲੇ।
ਕਿੰਨੇ ਕਿੱਲੇ ਲਾਉਂਗੇ ਬਾਈ ਗਾਂ?
ਮੈਂ 4 ਕਨਾਲਾਂ ਬੀਜਣੀ ਆ ਟ੍ਰਾਇਲ ਤੌਰ ਤੇ ਵੀ ਕੀ ਰਿਸਪੌਂਸ ਮਿਲਦਾ ਲੋਕਾਂ ਦਾ।
ਠੀਕ ਆ ਬਾਈ, ਚਾਰ ਪੰਜ ਵੈਰਾਈਟੀਆਂ ਲਾਉਣ ਦਾ ਹੀ ਫਾਇਦਾ ਹੁੰਦਾ।
ਹਾਂ, ਮੇਰੇ ਕੋਲੇ ਹੁਣ ਮੂੰਗੀ ਵੀ ਹੈਗੀ ਆ, ਮੂੰਗੀ ਆਰਗੈਨਿਕ ਹੈਗੀ ਆ ਮੇਰੇ ਕੋਲੇ, 4 ਕਨਾਲਾਂ ਬੀਜੀ ਵੀ ਮੇਰੀ।
ਹੂੰ ਹੂੰ ਠੀਕ ਆ।
ਹਾਂ, ਮੇਰੀ ਬੁੱਕ ਹੋਈ ਵੀ ਆ।
ਮੂੰਗੀ ਵਧੀਆ ਖੜੀ, ਉਹ ਵੀ ਆਰਗੈਨਿਕ।
ਹਾਂ, ਮੇਰੀ ਬੁੱਕ ਹੋ ਗਈ ਪਹਿਲੇ, ਉਹ ਵੀ ਆਰਗੈਨਿਕ
ਕੀ ਬਾਤ ਹੈ ਯਾਰ।
ਬੁੱਕ ਹੋ ਗਈ ਹੈ ਮੇਰੇ ਕੋਲੇ।
ਅੱਛਾ।
ਹਾਂ, ਮੇਰੇ ਕੋਲੇ 1.5 ਕਨਾਲ ਗੰਢੇ ਸੀ ਤੇ ਘਰ ਜੋਗੇ ਬਚੇ ਆ, ਤੇ ਬਾਕੀ ਮੇਰੇ ਯਾਰ ਬੇਲੀ ਲੈ ਗਏ, ਮੈਂ ਨਾਂ ਨਹੀਂ ਦੱਸਣਾ ਕਿੰਨਾ ਹੋ ਗਿਆ।
ਹੂੰ। ਐਤਕੀ ਦਾ ਰੇਟ ਹੀ ਬਹੁਤ ਹੋ ਗਿਆ ਗੰਢਾਂ ਦਾ।
ਚਲੋ ਯਾਰੀ ਦੋਸਤੀ 'ਚ ਗਏ, ਠੀਕ ਆ।
ਹਾਂ।
ਤੇ 7 ਗੱਟੇ 6 ਗੱਟੇ ਮੇਰੇ ਉੱਠ ਵੀ ਗਏ। ਆ ਗਈ ਟੈਂਕੀ ਤੇ ਉਹ ਮੁੰਡਾ ਬੈਠਾ ਲੁਧਿਆਣਿਓਂ ਆਇਆ ਬਾਇਓ ਖਾਦ ਵਾਲਾ।
ਆ ਗਈ ਟੈਂਕੀ ਬਾਈ ਜਿਹੜੀ ਦਿਖਾ। ਅੱਛਾ, ਬਾਈ ਨਾਲ ਕਰੀਏ ਗੱਲਬਾਤ ਵੀ ਕੀ ਰੇਟ ਲੈਂਦੇ ਆ ਬਾਈ।
ਚੱਲ
ਤੇ ਹੋਰ ਬਾਈ ਕੀ ਵਾਲਾ ਬਾਈ, ਆਪਾਂ ਜੇ ਬਾਇਓ ਖਾਦ ਪਾਉਣੀ ਆ ਖੇਤ ਦੇ ਵਿੱਚ ਤੇ ਇਹਦਾ ਕੀ ਰੇਟ ਚੱਲਦਾ?
ਇਹ ਬਈ 1000 ਲੀਟਰ ਪੈਂਦੀ ਆ 5000 ਦੀ ਕਿੱਲੇ ਦੀ।
1000 ਲੀਟਰ ਪੈਂਦੀ, 5000 ਰੁਪਏ ਖਰਚਾ ਆਉਂਦਾ ਮੁੱਕ ਦੀ ਗੱਲ ਕਿੱਲੇ ਦਾ।
ਹਾਂਜੀ, ਅਸੀਂ ਆਪ ਪਾ ਕੇ ਆਵਾਂਗੇ, ਛਿੜਕ ਕੇ ਆਵਾਂਗੇ।
ਤੇ ਉਹ ਠੀਕ ਆ, ਸਾਰਾ ਕੁਝ ਤੁਹਾਡਾ ਹੋਊਗਾ 5000 ਦੇ ਵਿੱਚ।
ਹਾਂਜੀ ਹਾਂ, 5000 ਦੇ ਵਿੱਚ। ਹਾਂਜੀ
ਠੀਕ ਆ, ਸਹੀ ਆ ਬਾਈ। ਤੇ ਇਹ ਟੈਂਕੀ ਆ ਬਾਈ, ਇਹਦੇ ਨਾਲ ਜਾਣੀ ਤੁਸੀਂ ਹਨਾ?
ਹਾਂਜੀ ਹਾਂ, ਇਹ 3000 ਲੀਟਰ ਦੀ ਟੈਂਕੀ ਆ।
ਠੀਕ ਆ ਬਾਈ। ਨੰਬਰ ਬਾਈ ਆਪਣਾ ਫੋਨ
ਨੰਬਰ ਬਾਈ ਜਗਸੀਰ ਨਾਲ ਹੀ ਕੰਟੈਕਟ ਕਰ ਲਓ ਜੀ। ਮੇਰਾ ਨੰਬਰ 95015 63141,
ਠੀਕ 95015 63141 ਬਾਈ।
63141। ਹਾਂ, ਜੇ ਕਿ
ਤੇ ਕਿੱਥੇ ਕਿੱਥੇ ਏਰੀਏ ਤੱਕ ਬਾਈ ਆਪਾਂ ਪਾ ਦਾਂਗੇ ਕੋਟਕਪੂਰੇ ਨੇੜੇ,
ਬਾਈ ਜਿਹੜੇ ਮਰਜ਼ੀ ਏਰੀਏ 'ਚ ਦੱਸ ਦਿਓ ਜੀ, ਉੱਥੇ ਹੀ ਪਾਵਾਂਗੇ।
ਮੁਕਤਸਰ, ਮੋਗੇ?
ਮੁਕਤਸਰ ਜਿੱਥੇ ਮਰਜ਼ੀ, ਉੱਧਰ ਗਿੱਦੜਬਾਹੇ ਜਾਂਦੀ ਹੈ ਬਈ ਸਾਡੀ ਸੁੱਕੀ ਖਾਦ ਜਾਂਦੀ ਹੈ।
ਲੈ ਬਾਈ, ਆਲ ਓਵਰ ਪੰਜਾਬ ਦੇ ਵਿੱਚ ਹੀ ਬਾਈਆਂ ਦਾ ਕੰਮ ਆ, ਕਹਿੰਦਾ ਜਿੱਥੇ ਮਰਜ਼ੀ ਫੋਨ ਕਰ ਲਿਓ ਬਾਈ ਨੂੰ।
ਹਾਂ, ਜਿੱਥੇ ਮਰਜ਼ੀ। ਹਾਂ, ਲਿਕਵਿਡ ਖਾਦ ਵੀ ਆ ਤੇ ਸੁੱਕੀ ਖਾਦ ਵੀ ਆ ਸਾਡੇ ਕੋਲ।
ਠੀਕ ਆ। ਤੇ ਏਰੀਏ ਦੇ ਲੋਕੇਸ਼ਨ ਦੇ ਹਿਸਾਬ ਨਾਲ 2-4 ਦਿਨ ਲੇਟ ਹੋ ਜੂਗੀ, ਜੇ ਮੰਨ ਲਓ ਬਾਹਲੀ ਦੂਰ ਲੋਕੇਸ਼ਨ ਮਿਲ ਜਾਂਦੀ ਹੈ ਬਾਈਆਂ ਨੂੰ ਤੇ, ਪਰ
ਹਾਂਜੀ ਹਾਂਜੀ ਹਾਂ, ਫਿਰ ਇੱਕ ਅੱਧਾ ਜੇ ਬਾਹਲੀ ਦੂਰ ਆ ਤਾਂ ਇੱਕ ਅੱਧਾ ਦਿਨ ਤਾਂ ਲੱਗ ਹੀ ਜਾਂਦਾ ਬਈ।
ਇੱਕ ਅੱਧਾ ਦਿਨ ਲੱਗ ਜਾਂਦਾ ਹਨਾ, ਤੇ ਜੇ ਨੇੜੇ ਹੋਵੇ ਤਾਂ ਫਿਰ ਤਾਂ ਉਸੇ ਦਿਨ ਹੀ ਪਾ।
ਹਾਂਜੀ ਹਾਂ, ਫਿਰ ਤਾਂ ਹਾਂ, ਜਾਂ ਜੇ ਥੋੜੀ ਜਿਹੀ ਦੂਰ ਆ ਤਾਂ ਫਿਰ ਤਾਂ ਸ਼ਾਮ ਨੂੰ ਹੀ ਜਾ ਵੜਦੇ ਆ। ਹਾਂ, ਪਾ ਕੇ ਆਉਂਦੇ ਅਸੀਂ, ਪਹੁੰਚ ਕਰਦੇ ਆ।
ਹੂੰ ਠੀਕ ਆ, 5000 ਰੁਪਈਆ ਬਾਈ। ਬਾਕੀ ਰਿਆਇਤ ਹੋਰ ਕਰਦੇ
ਹਾਂ, 1000। ਹਾਂ, ਰਿਆਇਤ ਕਰ ਦਾਂਗੇ ਯਾਰ, ਜੇ ਕੋਈ ਗੱਲ ਹੀ ਕੋਈ ਨਹੀਂ ਬਾਈ ਯਾਰ, ਕੋਈ ਚੱਕਰ ਨਹੀਂ ਬਾਈ, ਕਰ ਦਾਂਗੇ, ਰਿਆਇਤ ਕਰ ਦਾਂਗੇ।
ਚੱਲ ਮੂੰਹ ਨੂੰ ਕਰਦੇ ਬਾਈ, ਜਿਹੜਾ ਵੀਡੀਓ ਵੇਖ ਕੇ ਆਊਗਾ ਹਨਾ। ਤੇ ਨੰਬਰ ਆ ਗਿਆ ਬਾਈ ਦਾ ਸਕਰੀਨ ਤੇ, ਕਨੈਕਟ ਜ਼ਰੂਰ ਕਰ ਲਿਓ ਬਾਈ ਨਾਲ।
ਹਾਂਜੀ
ਤਾਂ ਨੰਬਰ ਲੈ ਕੇ ਆ ਜੀ, ਸਕਰੀਨਸ਼ਾਟ ਤੇ ਅਸੀਂ ਲੈਸ ਕਰਦੇ ਹਾਂ ਬੋਲਦੇ।
ਠੀਕ ਆ ਬਾਈ ਜੀ। ਹਾਂ,
ਬਾਈ ਯਾਰ, ਨੰਬਰ ਦਾ ਸਕਰੀਨਸ਼ਾਟ ਲੈ ਆਓ ਜੇ, ਅਸੀਂ ਲੈਸ ਕਰ ਦਾਂਗੇ, ਜ਼ਰੂਰ ਕਰਾਂਗੇ ਤੁਹਾਡੇ।
ਠੀਕ ਆ, ਵੀਡੀਓ ਦਾ ਸਕਰੀਨਸ਼ਾਟ ਲੈ ਕੇ, ਨੰਬਰ ਲੈ ਕੇ ਆਈ ਫੋਟੋ ਖਿੱਚ ਲੈਣੀ ਆ ਬਾਈ, ਤੁਸੀਂ ਕਹਿੰਦਾ ਬਾਈਆਂ ਦਾ ਲੈਸ ਕਰ
ਨੰਬਰ, ਹਾਂ। ਲੈਸ ਕਰ ਦਾਂਗੇ ਬਾਈ ਅਸੀਂ।
ਤੇ ਠੀਕ ਆ ਬਾਈ।
4500 ਦੀ ਕਰ ਦਾਂਗੇ।
ਚੱਕ 4500 ਕਰਾਦਾ ਬਾਈ, 500 ਰੁਪਏ ਹੋਰ ਲੈਸ ਕਰਾਦਾ ਬਾਈ ਤੇ ਕਰ ਲਿਓ ਕਨੈਕਟ ਬਾਈ।
ਕਰ ਲਓ ਕੰਟੈਕਟ।
ਠੀਕ ਆ ਬਾਈ ਜੀ।
ਹਾਂਜੀ, ਓਕੇ, ਧੰਨਵਾਦ।
ਕਰਨ ਦਾ ਬਾਈ ਦੀ ਇੰਟਰਵਿਊ ਆਏ ਸੀ ਵੈਸੇ ਤੇ ਬਾਈ ਵੀ ਮਿਲ ਕੇ ਕਹਿੰਦੇ ਬਾਈ ਸਾਡਾ ਵੀ ਯਾਰ ਸ਼ਾਟ ਲਈ। ਕੀ ਕਹਿਣਾ ਚਾਹੁੰਦੇ ਆ ਬਾਈ ਸਰਕਾਰ ਨੂੰ?
ਬਾਈ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਸਾਡੀ ਵੀ ਮਾਸਟਰ ਡਿਗਰੀ ਕੀਤੀ ਹੈ, ਪੜ੍ਹੇ ਆ, ਬੀਏ ਕੀਤੀ ਹੈ ਸਾਡੀ ਵੀ।
ਅੱਛਾ।
ਪਰ ਅਸੀਂ ਚਾਹੁੰਦੇ ਵੀ ਆਹ ਝੋਨਾ ਨਾ ਲਾਉਣਾ ਪਵੇ, ਵਧੀਆ ਨੌਕਰੀ ਨੌਕਰੀ ਮਿਲ ਜੇ ਸਾਨੂੰ ਕੋਈ।
ਤੇਰੀ ਮਾਸਟਰ ਕੀਤੀ ਆ?
ਹਾਂਜੀ, ਮਾਸਟਰ ਡਿਗਰੀ ਕੀਤੀ ਹੈ ਸਾਡੀ।
ਤੇ ਸਰਕਾਰ ਤਾਂ ਦੀ ਆਈ ਦਾ ਯਾਰ ਪੋਸਟਾਂ ਬਹੁਤ ਕੱਢੀ ਜਾਂਦੇ, ਕਹਿੰਦੇ 40,000
ਜਾਂਦੇ ਆ, ਪਰ ਕੋਈ ਆਉਂਦਾ ਹੀ ਨਹੀਂ।
ਸਾਡੇ ਪਿੰਡ ਇੱਕ ਕਿਸੇ ਨੂੰ ਨੌਕਰੀ ਨਹੀਂ ਮਿਲੀ ਆ, ਬੀਏ ਐਮਏ ਕੀਤੇ ਮੁੰਡੇ ਖੜੇ ਆ ਮਾਸਟਰ ਡਿਗਰੀ ਵਾਲੇ।
ਹਾਂਜੀ।
ਠੀਕ ਆ।
ਆਹ ਝੋਨਾ ਲਾਉਣ ਤੇ ਮਜਬੂਰ ਆ ਵਿਚਾਰੇ।
ਔਰ
ਤੇ ਦੱਸੋ ਸਰਕਾਰ
4-4, 5-5 ਸਾਲ ਹੋਏ ਅਸੀਂ ਝੋਨਾ ਹੀ ਲਾਈ ਜਾਂਦੇ ਆ।
ਤੁਸੀਂ ਬਾਈ ਪੋਸਟਾਂ ਭਰੀਆਂ ਸੀ?
ਪੋਸਟਾਂ ਭਰਦੇ ਆ, ਹਰ ਵਾਰੀ ਭਰਦੇ ਆ।
ਜੋ ਨਿਕਲ ਦਿੰਦੇ ਹੀ ਨਹੀਂ ਇਹਨਾਂ ਨੂੰ ਕੁਛ।
ਜਮਾਂ ਹੀ ਨਹੀਂ ਆਉਣ ਦਿੰਦੇ।
ਉਹਨਾਂ ਨੇ ਜੀ ਰਿਜ਼ਰਵ ਸੀਟਾਂ ਬਹੁਤ ਰੱਖੀਆਂ ਯਾਰ, ਕਹਿੰਦੇ ਅਸੀਂ ਤਾਂ ਜੋਬਾਂ ਤੇ ਹੀ ਤੁਰੀ ਜਾਂਦੇ।
ਸਾਹਮਣੇ ਸਾਡਾ ਪਿੰਡ ਖੜਾ।
ਅਸੀਂ
ਬਾਈ ਕਿਸੇ ਨੂੰ ਨਹੀਂ ਮਿਲੀ।
ਪੋਸਟਾਂ ਭਰ ਦਿੰਦੇ ਆ ਬਾਈ?
ਪੋਸਟਾਂ ਬਾਈ ਤਿੰਨ ਭਰੀਆਂ ਬੈਠੇ ਆ।
ਅੱਛਾ।
ਹਾਂਜੀ, ਹੁਣ ਵੀ।
ਕਿਹੜੀ ਪੋਸਟ ਭਰੀ ਸੀਗੀ?
ਅਸੀਂ ਯਾਰ ਹੁਣ ਜਿਹੜੀ ਪੰਜਾਬ ਪੁਲਿਸ ਆਈ, ਇੱਕ ਤਾਂ ਉਹ ਭਰੀ ਆ, ਇੱਕ ਡਾਕ ਵਿਭਾਗ ਤੇ ਇੱਕ ਰੇਲਵੇ ਵਾਲੀ।
ਹਾਂ, ਟੈਸਟ ਹੋ ਗਏ ਇਹਨਾਂ ਦੇ?
ਕੁਝ ਵੀ ਨਹੀਂ ਆਇਆ ਹਜੇ।
ਹਲੇ ਕੁਛ ਨਹੀਂ ਆਇਆਗਾ ਜਾਨੀ ਹੈਂ?
ਹਾਂਜੀ।
ਕਮਾਲ ਆ ਯਾਰ। ਲੈ ਬਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਯਾਰ, ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜੇ ਮੇਰਾ ਵੀਰ ਭਰਾ ਵੀਡੀਓ ਹਨਾ, ਵੀ ਜਿਹੜੇ ਵੇਲੋਂ ਐਮਏ, ਬੀਏ, ਪੀਐਚਡੀ ਵੀ ਕਈ ਕਰੀਆਂ ਫਿਰਦੇ ਆ ਬਾਈ ਤੇ ਲਾਉਂਦੇ ਬਾਈ ਝੋਨਾ ਫਿਰਦੇ ਆ ਕਿ ਨਹੀਂ?
ਹਾਂਜੀ।
ਸਹੀ ਗੱਲ ਆ?
ਹਾਂਜੀ।
ਠੀਕ ਆ ਭਰਾ।